ਹਾਂ, ਹਰ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਆ, ਪਰ ਲੇਕਿਨ ਨਗਰ ਨਿਗਮ ਤੋਂ ਜਾਣਦੇ ਹਾਂ ਕਿ ਆਖਿਰ ਕੀ ਹੈ ਇਹ।
ਦਰਸ਼ਕੋ, ਤਿੰਨ ਦੋ ਤਿੰਨ ਦਿਨ ਪਹਿਲਾਂ ਅਸੀਂ ਇੱਕ ਖਬਰ ਸ੍ਰੀ ਆਨੰਦਪੁਰ ਸਾਹਿਬ ਵਿਖੇ ਸ਼ੂਟ ਕਰਨ ਵਾਸਤੇ ਗਏ ਸੀਗੇ, ਜਿੱਥੇ ਕਿ ਅਸੀਂ ਦੇਖਿਆ ਸੀਗਾ ਕਿ ਇੱਕ ਵਿਅਕਤੀ ਵੱਲੋਂ ਅ, ਦੱਸਿਆ ਗਿਆ ਸੀਗਾ ਕਿ ਜਿਹੜੀਆਂ ਨਜਾਇਜ਼ ਕਬਜ਼ੇ ਜਿਹੜੇ ਆ ਕਰਾਏ ਜਾ ਰਹੇ ਨੇ ਨਗਰ ਨਿਗਮ ਦੇ ਕੁਝ ਲੀਡਰਾਂ ਵੱਲੋਂ। ਤੇ ਪਰ ਲੇਕਿਨ ਜਦੋਂ ਅਸੀਂ ਸਾਰੀ ਖਬਰ ਸ਼ੂਟ ਕਰ ਲਈ ਸੀਗੀ, ਗੱਲਬਾਤ ਸਾਰੀ ਹੋਈ ਸੀਗੀ, ਲੇਕਿਨ ਅਸੀਂ ਦੂਸਰੇ ਪਾਸੇ ਵਰਸ਼ਨ ਲੈਣ ਵਾਸਤੇ ਪ੍ਰਧਾਨ ਜੀਤਾ ਸਿੰਘ ਤੇ ਉਹਨਾਂ ਨੂੰ ਕਾਫੀ ਫੋਨ ਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਵੱਲੋਂ ਸਾਡੇ ਫੋਨ ਦਾ ਜਵਾਬ ਨਹੀਂ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਅਸੀਂ ਈਓ ਸਾਹਿਬ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ ਸਾਡਾ ਜਿਹੜਾ ਆਪਣਾ ਖੁਦ ਦਾ ਮੇਰਾ ਨੰਬਰ ਸੀ, ਸਾਡਾ ਚੈਨਲ ਦਾ ਨੰਬਰ ਸੀ, ਉਸ ਚੈਨਲ ਦੇ ਨੰਬਰ ਤੋਂ ਈਓ ਸਾਹਿਬ ਨੇ ਫੋਨ ਨਹੀਂ ਚੁੱਕਿਆ, ਪਰ ਲੇਕਿਨ ਜਦੋਂ ਅਸੀਂ ਅਨਨਾਊਨ ਕਿਸੇ ਫੋਨ ਤੋਂ ਫੋਨ ਕੀਤਾ ਤਾਂ ਫੋਨ ਚੁੱਕਿਆ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਅਸੀਂ ਬਾਰ-ਬਾਰ ਕਾਲ ਕਰਕੇ ਅਸੀਂ ਕੋਈ ਗੱਲਬਾਤ ਕਰਨਾ ਚਾਹੁੰਦੇ ਹਾਂ, ਪਰ ਤੁਸੀਂ ਅਹ, ਉਸਦਾ ਜਵਾਬ ਦੇਣਾ ਨਾ ਅਹ, ਵੀ ਉਹ ਨਹੀਂ ਸਮਝ ਰਹੇ, ਜ਼ਰੂਰੀ ਨਹੀਂ ਸਮਝ ਰਹੇ। ਤੇ ਬਿਲਕੁਲ ਖਬਰ ਕੀ ਹੈ, ਇਸ ਤੋਂ ਸਿੱਧਾ ਜਾਪ ਰਿਹਾ ਕਿ ਉਹ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜਵਾਬ ਨਹੀਂ ਦੇਣਾ ਚਾਹੁੰਦੇ ਆ। ਤੇ ਖਬਰ ਕੀ ਹੈ, ਤੇ ਆਓ ਦੇਖਦੇ ਹਾਂ ਅਸੀਂ ਅ, ਸ੍ਰੀ ਆਨੰਦਪੁਰ ਸਾਹਿਬ ਤੋਂ ਕੀ ਖਬਰ ਹੈ, ਕਿਉਂਕਿ ਅ, ਜਿਹੜਾ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਮਾਰਕੀਟਸ ਲੋਕ ਲੋਕਾਂ ਨੇ ਦੁਕਾਨਾਂ ਲਈਆਂ ਹੋਈਆਂ ਤੇ ਉਹਦੇ ਮੂਹਰੇ ਜਿਹੜੀਆਂ ਪਹਿਲਾਂ ਅ, ਜਿਹੜੇ ਖੋਖੇ ਸੀਗੇ ਜਾਂ ਰੇਹੜੀਆਂ ਸੀਗੀਆਂ, ਰੇਹੜੀਆਂ ਵਾਲਿਆਂ ਨੂੰ ਸੱਤਰ ਸੱਤਰ ਹਜ਼ਾਰ ਰੁਪਇਆ ਲੈ ਕੇ ਖੋਖੇ ਬਣਾ ਕੇ ਦਿੱਤੇ ਜਾ ਰਹੇ ਨੇ। ਤੇ ਇਹ ਇੱਕ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਨਜਾਇਜ਼ ਕਬਜ਼ੇ ਕਰਾਏ ਜਾ ਰਹੇ ਨੇ ਜਾਣਬੁੱਝ ਕੇ। ਤੇ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮ- ਮੈਂ ਇਸ ਵੇਲੇ ਸ੍ਰੀ ਆਨੰਦਪੁਰ ਸਾਹਿਬ ਵਿਖੇ ਪਹੁੰਚੇ ਹੋਇਆ, ਜਿੱਥੇ ਕਿ ਅੱਜ ਇੱਕ ਖਾਸ ਖਬਰ ਕਰਨ ਵਾਸਤੇ ਮੈਂ ਆਇਆ ਹੋਇਆ। ਖਬਰ ਕੀ ਹੈ ਕਿ ਦੱਸਿਆ ਜਾ ਰਿਹਾ ਕਿ ਜੋ ਅ, ਨਜਾਇਜ਼ ਕਬਜ਼ੇ ਕਰਾਏ ਜਾ ਰਹੇ ਆ ਨਗਰ ਨਿਗਮ ਵੱਲੋਂ। ਤੇ ਹੁਣ ਸਾਰੀ ਸਟੋਰੀ ਨੂੰ ਜਾਣਨ ਵਾਸਤੇ ਅਸੀਂ ਪਹੁੰਚੇ ਸੀਗੇ ਵੀ ਕਿੱਥੇ ਕਿੱਥੇ ਨਜਾਇਜ਼ ਕਬਜ਼ੇ ਹੋਏ ਜਾਂ ਨਹੀਂ ਹੋਏ। ਸਾਡੇ ਨਾਲ ਭਾਈ ਸਾਹਿਬ ਹੈ ਰਾਜਕੁਮਾਰ ਜੀ, ਜਿਹੜੇ ਕਿ ਇਸ ਸ੍ਰੀ ਆਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੇ ਆ, ਤੇ ਗੱਲਬਾਤ ਇਹਨਾਂ ਨਾਲ ਹੀ ਕਰਦੇ ਆ ਕਿ ਗੰਮਾ- ਇਹ ਕਹਾਣੀ ਕੀ ਹੈ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਾਣੀ ਹੈ ਸਾਰੀ?
ਸਰ, ਇਹ ਕਹਾਣੀ ਇਹ ਹੈ ਵੀ ਆਹ ਜਿਹੜੀ ਮਾਰਕੀਟ ਹੈ, ਪੁੱਡਾ ਮਾਰਕੀਟ, ਇਹ ਦੋ ਹਜ਼ਾਰ ਦੋ ਦੇ ਵਿੱਚ ਆਕਸ਼ਨ ਤੇ ਅਸੀਂ ਦੁਕਾਨਾਂ ਲਈਆਂ ਸੀ। ਉਦੋਂ ਇੱਥੇ ਆਲੇ ਦੁਆਲੇ ਆਹ ਆਹ ਸਾਰੀਆਂ ਚੀਜ਼ਾਂ ਬਿਲਕੁਲ ਕੁਛ ਨਹੀਂ ਸੀ। ਫਿਰ ਹੌਲੀ ਹੌਲੀ ਇਹਨਾਂ ਨੇ ਇਹ ਰੇਹੜੀਆਂ ਬਣਾ ਲਈਆਂ। ਹੁਣ ਰੇਹੜੀਆਂ ਬਣਾਉਣ ਤੋਂ ਬਾਅਦ ਹੁਣ ਇਹਨਾਂ ਨੇ ਆਹ ਖੋਖੇ ਰੱਖ ਲਏ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅ- ਅਸੀਂ ਸੰਬੰਧਿਤ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਸ਼ੁੱਕਰਵਾਰ ਨੂੰ ਛੇ ਤਰੀਕ ਨੂੰ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਇੱਥੇ ਇੱਦਾਂ ਦੀ ਕੋਈ ਹਰਕਤ ਨਹੀਂ ਹੋਏਗੀ। ਫਿਰ ਵੀਰਵਾਰ ਨੂੰ ਅਸੀਂ ਐਸਡੀਐਮ ਸਾਹਿਬ ਅਨੰਦਪੁਰ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੂੰ ਚਿੱਠੀ ਦਿੱਤੀ, ਚਿੱਠੀ ਦਾ ਨੰਬਰ ਲੱਗਿਆ।
ਤੁਸੀਂ ਚਾਹੁੰਦੇ ਵੀ ਜਿਹੜਾ ਇਹਨਾਂ ਦੇ ਨਾਲ ਤੁਹਾਡੀ ਦੁਕਾਨਦਾਰੀ ਨੂੰ ਫਰਕ ਪੈ ਰਿਹਾ?
ਬਿਲਕੁਲ ਫਰਕ ਪੈ ਰਿਹਾ, ਸਾਡੀਆਂ ਦੁਕਾਨਾਂ ਦਿਖਦੀਆਂ ਨਹੀਂ ਜੀ। ਦੁਕਾਨਾਂ ਦੀ ਜਿਹੜੀ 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 ਮਾਰਕੀਟ ਵੈਲਿਊ ਹੈ ਹੁਣ ਪਝੱਤਰ ਲੱਖ ਦੇ ਕਰੀਬ ਆ। ਇਹ ਪੰਜ ਸੌ ਰੁਪਏ ਦੀ ਉਹ ਦੇ ਕੇ ਇਸ ਤੇ ਮ- ਤੇ ਸਾਨੂੰ ਰੋਕ ਰਿਹਾ ਜੀ।
ਤੇ ਉਹ ਜਿਹੜਾ ਪੰਜ ਸੌ ਰੁਪਏ ਜਾਂ ਜਾਂਦਾ, ਪਰਚੀ ਕੱਟੀ ਜਾਂਦੀ ਹੁਣ ਨਗਰ ਨੇ,
ਕਹਿੰਦੇ ਆ ਜੀ, ਇਹ ਕਹਿੰਦੇ ਆ ਵੀ ਪਰਚੀ ਕੱਟੀ ਜਾਂਦੀ ਪੰਜ ਪੰਜ ਸੌ ਰੁਪਏ ਦੀ, ਪਤਾ ਨਹੀਂ ਸਾਨੂੰ ਕੱਟੀ ਜਾਂਦੀ ਨਹੀਂ ਕੱਟੀ ਜਾਂਦੀ। ਹਾਂਜੀ
ਲੇਕਿਨ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਰੇਹੜੀਆਂ ਫੜੀਆਂ ਲਾਈਆਂ ਹੋਈਆਂ ਸੀਗੀਆਂ ਤੇ ਹੁਣ ਇਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਇਹਨਾਂ ਨੂੰ ਕਾਬਜ਼ ਕੀਤਾ ਜਾ ਰਿਹਾ,
ਹਾਂਜੀ, ਇਹ ਇਹ ਜਗ੍ਹਾ ਹੈਗੀ ਹੈ ਜੀ, ਕੁਛ ਪੁੱਡਾ ਦੀ ਹੈ ਜੀ, ਕੁਛ ਬੀ ਐਂਡ ਆਰ ਦੀ ਜਗ੍ਹਾ ਹੈ। ਇਹ ਜਗ੍ਹਾ ਅਮ, ਨਗਰ ਨਿਗਮ ਦੀ ਜਗ੍ਹਾ ਨਹੀਂ ਹੈਗੀ, ਬੀ ਐਂਡ ਆਰ the.
ਨਗਰ ਨਿਗਮ ਦੇ ਵੀ ਨਹੀਂ ਹੈਗੀ।
B and R ਦੇ ਐਸ ਡੀ ਓ ਸਾਹਿਬ ਨੂੰ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਵੀਰਵਾਰ ਨੂੰ। ਫਿਰ ਵੀਰਵਾਰ ਨੂੰ ਇੱਥੇ ਕੁਛ ਨਹੀਂ ਹੋਇਆ ਜੀ। ਰਾਤ ਨੂੰ ਪੁਲਿਸ ਦਾ ਪਹਿਰਾ ਲੱਗਿਆ ਰਿਹਾ। ਸ਼ੁੱਕਰਵਾਰ ਨੂੰ ਰਾਤ ਨੂੰ ਸਿਟੀ ਇੰਚਾਰਜ ਆਏ ਸੀ, ਉਸ ਉਹਨਾਂ ਨੂੰ ਰੋਕ ਕੇ ਚਲੇ ਗਏ ਰਾਤ ਨੂੰ।
ਇਹਨਾਂ ਇਹਨਾਂ ਨੂੰ ਰੋਕਿਆ ਗਿਆ ਕੰਮ ਕਰਨ ਤੋਂ।
ਹਾਂ, ਇਹਨਾਂ ਨੂੰ ਕੰਮ ਕਰਨ ਤੋਂ ਰੋਕਿਆ ਗਿਆ, ਫੋਟੋ ਲੈ ਕੇ ਗਏ ਉਹ। ਐਸ ਐਚ ਓ ਆਨੰਦਪੁਰ ਸਾਹਿਬ ਨੂੰ ਪਤਾ ਜੀ, ਡੀਸੀ ਡੀਸੀ ਸਾਹਿਬ ਨੂੰ ਮੈਂ ਫੋਨ ਕੀਤਾ ਸੀ, ਉਸ ਤੋਂ ਬਾਅਦ ਉਹਨਾਂ ਨੂੰ ਮੈਂ ਮੈਸੇਜ ਭੇਜੇ, ਐਸ ਡੀ ਐਮ ਸਾਹਿਬ ਨੂੰ ਮੈਂ ਮੈਸੇਜ ਭੇਜੇ, ਮੇਰੇ ਉਹਨਾਂ ਨਾਲ ਫੋਨ ਤੇ ਗੱਲ ਹੋਈ।
ਇਹ ਜਿਹੜਾ ਕੰਮ ਹੋ ਰਿਹਾ, ਕਿ ਤੁਹਾਨੂੰ ਲੱਗਦਾ ਵੀ ਈਓ ਦੀ ਪਲਾਨਿੰਗ ਨਾਲ ਹੋ ਰਿਹਾ ਜਾਂ ਕਿਸ ਤਰ੍ਹਾਂ ਹੋ ਰਿਹਾ?
ਇਹ ਸਾਰੇ ਲੁਕੇ ਛਿਪੇ ਛੁਪੇ ਹੋ ਰਹੇ ਆ ਸਾਰੇ। ਇੱਕ ਖੋਖੇ ਦੀ ਜ਼ਮੀਨ ਦੀ, ਥੱਲੇ ਦੀ ਜ਼ਮੀਨ ਦੀ ਕੀਮਤ ਲੱਖਾਂ ਚ ਹੋਣੀ ਹੈ, ਤੀਹ ਚਾਲੀ ਲੱਖ ਰੁਪਏ ਦੇ ਕਰੀਬ ਕਰੀਬ ਹੋਣੀ, ਕਬਜ਼ਾ ਹੋ ਰਿਹਾ ਜੀ।
ਪਰ ਲੇਕਿਨ ਜਿਹੜੇ ਪਤਾ ਲੱਗਿਆ ਕਿ ਵੀ ਤੁਸੀਂ ਕਹਿੰਦੇ ਸੱਤਰ ਸੱਤਰ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ ਦਿੱਤਾ ਜਾ ਰਿਹਾ।
ਪਤਾ ਨਹੀਂ, ਇਹ ਇਹ ਮੈਨੂੰ ਨਹੀਂ ਪਤਾ ਜੀ ਵੀ ਕਿੰਨੇ ਪੈਸੇ ਦਿੱਤੇ, ਪਰ ਇਹਨਾਂ ਨੂੰ ਵੀ ਪੈਸੇ ਦਾ ਇਨਵੋਲਵ ਹੈ ਹੀ ਹੈ ਇਹਦੇ ਵਿੱਚ। ਹਾਂਜੀ,
ਚਲੋ ਬਿਲਕੁਲ, ਅਸੀਂ ਸੰਬੰਧਿਤ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ ਤੇ ਜਿਹੜਾ ਕੋਈ ਨਗਰ ਕੌਂਸਲ ਦਾ ਪ੍ਰਧਾਨ ਹੈ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਆਖਿਰ ਕੀ ਹੈਗਾ, ਸਰਕਾਰ ਦੀ ਕੋਈ ਪਾਲਿਸੀ ਹੈ ਜਾਂ ਕੋਈ ਨਜਾਇਜ਼ ਤੌਰ ਤੇ ਕੀਤਾ ਜਾ ਰਿਹਾ, ਤੇ ਗੱਲਬਾਤ ਕਰਦੇ ਦੂਸਰੀ ਧਿਰ ਦੇ ਨਾਲ।
ਸਾਡੀ ਸਾਡੀ ਕਿਸੇ ਅਫਸਰ ਨੇ ਨਹੀਂ ਸੁਣੀ ਜੀ, ਸਾਡੀ ਕਿਸੇ ਅਫਸਰ ਨੇ ਨਹੀਂ ਸੁਣੀ, ਕਿਸੇ ਪੁਲਿਸ ਕਿਸੇ ਅਧਿਕਾਰੀ ਨੇ ਨਹੀਂ ਸੁਣੀ, ਲੋਕਲ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ, ਇੱਥੋਂ ਤੱਕ ਕਿ ਮੀਡੀਆ ਨੇ ਨਹੀਂ ਸੁਣੀ ਜੀ। ਕੋਈ ਨਹੀਂ ਆਇਆ ਜੀ ਇੱਥੇ, ਕਿਸੇ ਨੇ ਨਹੀਂ ਪੁੱਛਿਆ। ਤੁਸੀਂ ਪਹਿਲੇ ਆ ਜੀ ਜਿਹੜੇ ਆਏ ਜੀ, thank you.
ਤੇ ਮੈਂ ਦੇਖਿਆ, ਅਸੀਂ ਅੱਡੇ ਦੀਆਂ ਫੋਟੋ ਵੀ ਤੁਹਾਨੂੰ ਦਿਖਾ ਰਹੇ ਹਾਂ। ਅੱਡੇ ਦੇ ਵਿੱਚ ਜਿਹੜੇ ਟੈਂਪੂ ਹੈ, ਬਿਲਕੁਲ ਜਿੱਥੇ ਬੱਸ ਸਟਾਪ ਹੈ, ਬੱਸਾਂ ਨੇ ਖੜ੍ਹਨਾ ਹੁੰਦਾ ਹੈ, ਉਸ ਜਗ੍ਹਾ ਦੇ ਉੱਤੇ ਜਿਹੜੇ ਕਬਜ਼ੇ ਹੋਏ ਹੋਏ ਆ ਤੇ ਕਾਫੀ ਆਨੰਦਪੁਰ ਸਾਹਿਬ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਹਾਲਾਤ ਜਿਹੜੇ ਬਦ ਤੋਂ ਬੱਤਰ ਬਣੇ ਹੋਏ ਆ, ਜਿਹੜੇ ਜਿਨ੍ਹਾਂ ਨੂੰ ਦੇ ਉੱਤੇ ਨਜ਼ਰ ਰੱਖਣ ਦੀ, ਉਹਨਾਂ ਦੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਾਫ਼ ਸਫਾਈ ਨੂੰ ਲੈ ਕੇ ਵੀ ਮੈਂ ਦੇਖ ਰਿਹਾ, ਆ ਦਿਖਾ ਜਰਾ ਇੱਧਰ ਜਰਾ, ਸਾਫ਼ ਸਫਾਈ ਨੂੰ ਲੈ ਕੇ ਵੀ ਹਾਲਾਤ ਕਿਵੇਂ ਦੇ ਬਣੇ ਹੋਏ ਆ। ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਕਿਹਾ ਜਾਂਦਾ, ਜਿਹੜਾ ਤਖਤ ਹੈ, ਜਿਹੜੇ ਪੰਜਾਂ ਤਖਤਾਂ ਤੋਂ ਇੱਕ ਤਖਤ ਹੈ ਸ੍ਰੀ ਆਨੰਦਪੁਰ ਸਾਹਿਬ, ਪਰ ਲੇਕਿਨ ਸਾਫ਼ ਸਫਾਈ ਨੂੰ ਲੈ ਕੇ ਵੀ ਇੱਕ ਬਹੁਤ ਵੱਡਾ ਇੱਕ ਇਸ਼ੂ ਮੈਂ ਦੇਖ ਰਿਹਾ, ਹਰ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਆ।
ਹਾਂਜੀ ਸਰ,
ਪਰ ਲੇਕਿਨ ਨਗਰ ਨਿਗਮ ਤੋਂ ਜਾਣਦੇ ਹਾਂ ਕਿ ਆਖਿਰ ਕੀ ਹੈ ਇਹ।
ਨਾਲ।
ਮੈਂ ਗੁਰਮੇਲ ਸਿੰਘ ਸਹੋਤਾ, ਸ਼੍ਰੀ ਆਨੰਦਪੁਰ ਸਾਹਿਬ ਦਾ ਰਹਿਣ ਵਾਲਾ ਹਾਂ। ਆਨੰਦਪੁਰ ਸਾਹਿਬ ਇੱਕ ਇੰਟਰਨੈਸ਼ਨਲ ਹੋਲੀ ਫੈਸਟੀਵਲ ਮਨਾਇਆ ਜਾਂਦਾ ਹੈ। ਉਹ ਇੱਥੇ ਸੱਠ ਤੋਂ ਸੱਤਰ ਹਜ਼ਾਰ ਡੇਲੀ ਟੂਰਿਸਟ ਆਉਂਦਾ ਹੈ। ਪੂਰੀ ਦੁਨੀਆ ਦੇ ਵਿੱਚ ਟੂਰਿਜ਼ਮ ਇੱਕ ਇੰਡਸਟਰੀ ਹੈ। ਸਾਡੀ ਸਰਕਾਰ ਨੂੰ ਇਹਦੇ ਵੱਲ ਬਹੁਤ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਹੁਣ ਆਨੰਦਪੁਰ ਸਾਹਿਬ ਸੰਗਤਾਂ ਆਉਂਦੀਆਂ ਨੇ, ਪਰ ਇਹ ਸਰਕਾਰ ਵੱਲੋਂ ਕੋਈ ਸਹੂਲਤਾਂ ਨਹੀਂ ਪ੍ਰਦਾਨ ਕੀਤੀਆਂ ਜਾਂਦੀਆਂ। ਇੱਥੇ ਜੋ ਸਾਡੇ ਫੁੱਟਪਾਥ ਨੇ, ਉਹਨਾਂ ਦੇ ਨਜਾਇਜ਼ ਕਬਜ਼ੇ ਕਰਾਏ ਜਾਂਦੇ, ਪਾਰਕਾਂ ਦੇ ਵਿੱਚ ਨਜਾਇਜ਼ ਕਬਜ਼ੇ ਕਰਾਏ ਜਾਂਦੇ ਆ। ਆ ਹੁਣ ਵੀ ਹੈ ਨਜਾਇਜ਼ ਕਬਜ਼ੇ ਹੋ ਰਹੇ ਨੇ। ਉਹ ਇਸ ਸ਼ਹਿਰ ਦੀ ਜਿਹੜੀ ਦਿੱਖ ਹੈ, ਉਹਨੂੰ ਵਿਗਾੜਿਆ ਜਾ ਰਿਹਾ ਹੈ। ਵੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਸਫਾਈ ਦਾ ਬਹੁਤ ਮੰਦ ਬੁਰਾ ਹਾਲ ਹੈ। ਸੋ ਜੇ ਅਸੀਂ ਟੂਰਿਸਟ ਟੂਰਿਜ਼ਮ ਨੂੰ ਅਟਰੈਕਟ ਕਰਨਾ ਹੈ ਤੇ ਝੌਂਪੜਪੱਟੀ ਵਾਲੀ ਮਾਰਕੀਟ ਨਹੀਂ ਹੋਣੀ ਚਾਹੀਦੀ, ਇਹਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ। ਸਰਕਾਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ ਅਨੰਦਪੁਰ ਸਾਹਿਬ, ਤਾਂ ਕਿ ਜਿਹੜਾ ਟੂਰਿਜ਼ਮ ਹੈ, ਟੂਰਿਸਟ ਹੈ, ਉਹਨੂੰ ਸਹੂਲਤਾਂ ਦਿੱਤੀਆਂ ਜਾਣ, ਟੂਰਿਜ਼ਮ ਦੇ ਵਿਕਸਿਤ ਕੀਤਾ ਜਾ ਸਕੇ, ਅਸੀਂ ਆਪਣੀ ਵਧੀਆ ਦਿੱਖ ਦਿਖਾ ਸਕੀਏ। ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਉਂਦਾ ਹੈ, ਉਹ ਕੀ ਲੈ ਕੇ ਜਾਂਦਾ ਇੱਥੋਂ? ਸੋ ਸਾਡਾ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਕਮੇਟੀ ਹੈ, ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ। ਜਿਵੇਂ ਕਹਿੰਦੇ ਆ ਵੀ ਇਹਦੇ ਵੱਲੋਂ ਤਾਂ ਉਲਟਾ ਸੁਕੇ ਨਜਾਇਜ਼ ਕਬਜ਼ੇ ਕਰਵਾਏ ਜਾ ਰਹੇ ਨੇ। ਸੋ ਇੱਥੇ ਦੇ ਬਹੁਤ ਸਾਰੇ ਜਿਹੜੇ ਨੇ ਇਲੀਗਲ ਕੰਮ ਹੋ ਰਹੇ ਨੇ, ਇਹਨਾਂ ਉੱਤੇ ਸਾਡੇ ਪ੍ਰਸ਼ਾਸਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ ਵਿਸ਼ੇਸ਼ ਧਿਆਨ ਦੇਣ ਤਾਂ ਕਿ ਜਿਹੜਾ ਇਹ ਆਪਣੇ ਟੂਰਿਜ਼ਮ ਨੂੰ ਅਸੀਂ ਵਿਕਸਿਤ ਕਰ ਸਕੀਏ ਇੰਟਰਨੈਸ਼ਨਲ ਲੈਵਲ ਦੇ ਉੱਤੇ, ਆਪਣੇ ਧਰਮ ਦਾ ਵੀ ਪ੍ਰਚਾਰ, ਸਾਰਾ ਕੁਝ ਵਧੀਆ ਦੇਸ਼ ਦੀ ਦਿੱਖ ਨੂੰ ਬਣਾ ਸਕੀਏ। ਇਹ ਜਿਹੜਾ ਇੱਕ ਘਟੀਆ ਕਿਸਮ ਦਾ ਕੰਮ ਕਰਦੇ ਆ ਛੋਟੇ ਜਿਹੇ ਪੈਸੇ ਦੇ ਲਾਲਚ ਪਿੱਛੇ, ਇਹ ਬੰਦ ਕਰ ਦੇਣਾ ਚਾਹੀਦਾ। ਸਾਡੀਆਂ ਸਰਕਾਰਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਮੈਂ ਇੰਨੀ ਬੇਨਤੀ ਕਰਦਾ ਆਪਣੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਇਹਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਸਾਡਾ ਇੱਕ ਜਿਹੜਾ ਇੰਟਰਨੈਸ਼ਨਲ ਹੋਲਾ ਮਹੱਲਾ ਫੈਸਟੀਵਲ ਆਉਂਦਾ, ਉਹਦੇ ਲਈ ਸਹੀ ਪਾਰਕਾਂ, ਸਹੀ ਰੋਡ, ਸਹੀ ਪਾਰਕਿੰਗ ਹੋਵੇ, ਫੁੱਟਪਾਥ ਬਣੇ ਹੋਣ। ਪਰ ਇਹਦੇ ਵੱਲ ਤਾਂ ਕੋਈ ਅੱਜ ਤੱਕ ਧਿਆਨ ਹੀ ਨਹੀਂ ਦਿੱਤਾ, ਨਾ ਪਿਛਲੀ ਕਾਂਗਰਸ ਸਰਕਾਰ ਨੇ ਦਿੱਤਾ, ਨਾ ਅੱਜ ਦੀ ਦੇ ਰਹੀ ਨੇ, ਸਿਰਫ ਗੱਲਾਂ ਹੀ ਕਰ ਰਹੇ ਨੇ। ਇਹਨਾਂ ਕੁਝ ਕਹਿੰਦਾ ਹੋਇਆ ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਇਹਨਾਂ ਸਾਡੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਕਿ ਅਨੰਦਪੁਰ ਸਾਹਿਬ ਦੀ ਦਿੱਖ ਨੂੰ ਵਧੀਆ ਬਣਾਇਆ ਜਾ ਸਕੇ। ਧੰਨਵਾਦ।
ਦਰਸ਼ਕੋ।